ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਛੋਟਾ ਜਿਹਾ ਤੇ ਬਹੁਤ ਘੈਂਟ ਜੁਗਾੜ ਤਿਆਰ ਕੀਤਾ, ਉਹ ਹੈਗਾ ਬਈ ਆ ਗੁਲੇਲ। ਇਹ ਜਿਹੜੀ ਗੁਲੇਲ ਆ ਬਈ, ਇਹਨੂੰ ਤਿਆਰ ਕਰਨਾ ਆਸਾਨ ਕੰਮ ਹੀ ਆ, ਇੰਨਾ ਕੋਈ ਔਖਾ ਕੰਮ ਹੈ ਨਹੀਂਗਾ, ਪਰ ਆਪਾਂ ਇਸ ਗੁਲੇਲ ਨੂੰ ਥੋੜਾ ਜਿਹਾ ਪ੍ਰੋਫੈਸ਼ਨਲ ਤਰੀਕੇ ਨਾਲ ਤਿਆਰ ਕੀਤਾ। ਚਲੋ ਪਹਿਲਾਂ ਇਹਦੇ ਬਾਰੇ ਆਪਾਂ ਡਿਸਕਸ ਕਰਦੇ ਹਾਂ ਕਿ ਇਹ ਜਿਹੜੀ ਆਪਾਂ ਗੁਲੇਲ ਤਿਆਰ ਕੀਤੀ ਹੈ, ਇਹਦੇ ਵਿੱਚ ਜਿਹੜਾ ਸਮਾਨ ਲੱਗਿਆ, ਮਟੀਰੀਅਲ ਲੱਗਿਆ, ਉਹ ਕੀ ਕੀ ਲੱਗਿਆ। ਸਭ ਤੋਂ ਪਹਿਲਾਂ ਬਈ ਆਪਾਂ ਗੁਲੇਲ ਦੇ ਮੁੱਠੇ ਬਾਰੇ ਗੱਲ ਕਰਦੇ ਹਾਂ। ਇਹਨੂੰ ਆਪਾਂ ਜਿਹੜਾ ਬਣਾਇਆ ਟਾਹਲੀ ਦੀ ਲੱਕੜ ਤੋਂ ਤਿਆਰ ਕੀਤਾ। ਟਾਹਲੀ ਦੀ ਫੱਟੀ ਲਈ ਤੇ ਜਿਹੜਾ ਆਪਾਂ ਡਿਜ਼ਾਈਨ ਤਿਆਰ ਕੀਤਾ ਸੀ ਕਾਗਜ਼ ਤੇ, ਉਹ ਟਾਹਲੀ ਦੀ ਫੱਟੀ ਉੱਤੇ ਚੇਪ ਕੇ ਤੇ ਇੱਕ ਡਿਜ਼ਾਈਨ ਤਿਆਰ ਕਰ ਲਿਆ। ਉਸ ਤੋਂ ਬਾਅਦ ਆਪਾਂ ਇਹ ਤੇ ਗ੍ਰਾਈਂਡਰ ਲਾਇਆ ਤੇ ਆਸਾਨੀ ਦੇ ਨਾਲ ਹੀ ਆਪਣਾ ਜਿਹੜਾ ਮੁੱਠਾ ਉਹ ਤਿਆਰ ਹੋ ਗਿਆ। ਤੇ ਉਸ ਤੋਂ ਬਾਅਦ ਵੀ ਆਪਾਂ ਗੱਲ ਕਰਦੇ ਹਾਂ ਜਿਹੜੀ ਪ੍ਰੋਫੈਸ਼ਨਲ ਤੁਹਾਨੂੰ ਮੈਂ ਕਿਹਾ ਕਿ ਜਿਹੜਾ ਮਟੀਰੀਅਲ ਲੱਗਿਆ, ਉਹ ਹੈਗੀ ਹੈ ਰਬੜ। ਇਹ ਜਿਹੜੀ ਰਬੜ ਆ ਬਈ, ਜਿੰਨਾ ਮਰਜ਼ੀ ਇਹਨੂੰ ਖਿੱਚੀ ਜਾਓ, ਇਹ ਉਹ ਸਾਈਕਲ ਵਾਲੀ ਟਿਊਬ ਨਹੀਂ ਹੈਗੀ ਜਿਹੜੀ ਆਪਾਂ ਬਚਪਨ ਦੇ ਵਿੱਚ ਇੱਕ ਇਹ ਦੋ ਟੰਗਾਂ ਵਾਲਾ ਆਪਾਂ ਡੰਡੀ ਲੈ ਲੈਂਦੇ ਸੀ ਤੇ ਉਹ ਤੇ ਆਪਾਂ ਸਾਈਕਲ ਦੀ ਟਿਊਬ ਲਾ ਕੇ ਨਿਸ਼ਾਨੇ ਲਾਉਂਦੇ ਹੁੰਦੇ ਸੀ ਗਟੋਲੀਆਂ ਦੇ ਨਾਲ। ਇਹ ਯਾਨੀ ਕਿ ਉਹ ਟਿਊਬ ਨਾਲੋਂ ਨਾ ਬਹੁਤ ਵਧੀਆ ਟਿਊਬ ਹੈ। ਤੇ ਇਹ ਜਿਹੜੀ ਟਿਊਬ ਆ ਬਈ, ਇਹ ਹੈਗੀ ਆ ਜਿਮ ਐਕਸਰਸਾਈਜ਼ ਵਾਲੀ ਟਿਊਬ। ਇਹਨੂੰ ਮੈਂ ਟਿਊਬ ਕਹਿ ਰਿਹਾ ਇਹਨੂੰ, ਇਹ ਹੈਗੀ ਰਬੜ। ਇੱਕ ਟਿਊਬ ਵੀ ਹੁੰਦੀ ਹੈ, ਚਲੋ ਆਪਾਂ ਰਬੜ ਦੀ ਗੱਲ ਹੀ ਕਰਦੇ ਹਾਂ। ਇਹ ਜਿਹੜੀ ਮੈਂ ਰਬੜ ਵਰਤੀ ਹੈ, ਇਹ ਹੈਗੀ ਆ ਬਈ ਜਿਮ ਐਕਸਰਸਾਈਜ਼ ਵਾਲੀ ਰਬੜ। ਇਹ ਆਪਾਂ ਨੂੰ ਆਸਾਨੀ ਦੇ ਨਾਲ ਜਿਹੜੇ ਜਿਮ ਵਾਲਾ ਸਮਾਨ ਹੁੰਦਾ, ਉੱਥੋਂ ਜਿਮ ਦਾ ਜਿਹੜਾ ਸਮਾਨ ਮਿਲਦਾ, ਉੱਥੋਂ ਇਹ ਆਸਾਨੀ ਨਾਲ ਮਿਲ ਜਾਂਦੇ ਆ। ਇਸ ਰਬੜ ਦਾ ਜਿਹੜਾ ਪੀਸ ਹੁੰਦਾ ਬਈ, ਉਹ ਲੰਮਾ ਪੀਸ ਹੁੰਦਾ, ਉਹ ਆਪਣੀ ਮਰਜ਼ੀ ਜਿੰਨਾ ਆਪਾਂ ਨੂੰ ਲੋੜ ਆ ਓਨਾ ਆਪਾਂ ਲੈ ਸਕਦੇ ਹਾਂ, 3 ਫੁੱਟ, 4 ਫੁੱਟ, 5 ਫੁੱਟ। ਉਹਦੇ ਨਾਲੋਂ ਫਿਰ ਆਪਾਂ ਬਈ 10 ਇੰਚੀ ਦਾ ਪੀਸ ਕੱਟਿਆ ਤੇ ਉਹਦੇ ਨਾਲੋਂ ਛੋਟੇ ਛੋਟੇ ਆ ਜਿਹੜੇ ਪੀਸ ਤੁਸੀਂ ਲੱਗੇ ਹੋਏ ਦੇਖ ਰਹੇ ਆਪਾਂ ਤਿਆਰ ਕੀਤੇ। ਤੇ ਉਸ ਤੋਂ ਬਾਅਦ ਬਈ ਵਾਰੀ ਆਉਂਦੀ ਹੈ, ਜਿਹੜਾ ਲਾਸਟ ਮਟੀਰੀਅਲ ਆ ਉਹ ਹੈਗਾ ਲੈਦਰ ਪੇੜ। ਇਹ ਜਿਹੜੀ ਲੈਦਰ ਹੁੰਦੀ ਆ ਬਈ, ਜਿਹਦੀਆਂ ਜੁੱਤੀਆਂ ਤਿਆਰ ਹੁੰਦੀਆਂ, ਇਹ ਮੋਚੀ ਦੀ ਦੁਕਾਨ ਤੋਂ ਆਮ ਮਿਲ ਜਾਂਦਾ, ਛੋਟਾ ਜਿਹਾ ਪੀਸ ਲੈ ਆਉਣਾ, ਜਿੰਨੀ ਆਪਾਂ ਨੂੰ ਬਈ ਜ਼ਰੂਰਤ ਹੈਗੀ ਆ ਓਨਾ ਆਪਾਂ ਵਰਤੋਂ ਦੇ ਵਿੱਚ ਲੈ ਲੈਣਾ ਤੇ ਸਾਰੀ ਆਪਣੀ ਜਿਹੜੀ ਗੁਲੇਲ ਆ ਉਹ ਬਣ ਕੇ ਤਿਆਰ ਹੋ ਜਾਂਦੀ ਹੈ। ਚਲੋ ਬਈ ਹੁਣ ਟਾਈਮ ਆ ਗੁਬਾਰੇ ਫੋੜਨ ਦਾ, ਤੇ ਗੁਬਾਰੇ ਤੋਂ ਆਪਣੀ ਹੁਣ ਦੂਰੀ ਹੈਗੀ ਆ 30 ਫੁੱਟ। 30 ਫੁੱਟ ਤੋਂ ਆਪਾਂ ਸਾਰੇ ਨਿਸ਼ਾਨੇ ਲਾਉਣੇ ਤੇ ਸਾਰੇ ਗੁਬਾਰੇ ਫੋੜਨੇ ਆ। ਤੇ ਆਹ ਆਪਣਾ ਪਹਿਲਾ ਨਿਸ਼ਾਨਾ। 30 ਫੁੱਟ ਦੀ ਦੂਰੀ ਤੋਂ ਬਾਈ ਆਪਾਂ ਗੁਬਾਰੇ ਫੋੜੇ ਆ ਤੇ ਬਹੁਤ ਵਧੀਆ ਇਹ ਕੰਮ ਕਰਦੀ ਹੈ। ਜੇ ਮੈਂ ਇਹਨੂੰ ਦੂਰ ਚਲਾਵਾਂ ਨਾ ਖਿੱਚ ਕੇ, ਤੇ ਜਿਹੜੀ ਬੰਟ ਆ ਉਹ ਬਹੁਤ ਦੂਰ ਜਾਂਦਾ। ਵੈਸੇ ਹੀ ਆਪਾਂ ਇਹ ਟਾਰਗੇਟ 30 ਫੁੱਟ ਤੋਂ ਆਪਾਂ ਕੰਪਲੀਟ ਕਰਨਾ ਸੀਗਾ। ਗੁਬਾਰੇ ਵਿੱਚੋਂ ਆਪਾਂ ਜਿਹੜੇ ਫੋੜੇ ਆ, ਉਹਦੇ ਵਿੱਚੋਂ ਇੱਕ ਦੋ ਗੁਬਾਰੇ ਵੈਸੇ ਹੀ ਫੁੱਟ ਗਏ ਸੀ, ਪਤਾ ਨਹੀਂ ਕੋਈ ਐਂ ਮੇਖ ਦੇ ਨਾਲ ਖਹਿ ਕੇ ਟੁੱਟ ਗਿਆ ਸੀਗਾ। ਤੇ ਜਿਹੜਾ ਲਾਸਟ ਜਿਹੜਾ ਗੁਬਾਰਾ ਉਹ ਹੌਲੀ ਹੌਲੀ ਜਿਹੜਾ ਹਵਾ ਨਿਕਲੀ ਉਹਦੇ ਚੋਂ, ਉਹ ਹੋਇਆ ਇਹ ਕਿ ਬਈ ਇਹ ਨੇੜੇ ਆ ਕੇ ਦੇਖੋ ਤੁਸੀਂ, ਇਹ ਗੁਬਾਰੇ ਦੇ ਵਿੱਚ ਨਾ ਬੰਟਾ ਅੰਦਰ ਹੀ ਚਲਾ ਗਿਆ ਵੇ। ਆ ਬੰਟਾ ਇਹਦੇ ਅੰਦਰ ਹੀ ਫਿਰਦਾ, ਇਸ ਕਰਕੇ ਇਹਦੇ ਵਿੱਚੋਂ ਹੌਲੀ ਹੌਲੀ ਹਵਾ ਨਿਕਲੀ ਸੀ। ਬਾਈ ਜਿਵੇਂ ਆਪਾਂ ਇਹ ਗੁਲੇਲ ਤਿਆਰ ਕੀਤੀ ਆ, ਐਂ ਹੋਰ ਬਹੁਤ ਘੈਂਟ ਘੈਂਟ ਆਪਾਂ ਗੁਲੇਲਾਂ ਤਿਆਰ ਕਰ ਸਕਦੇ ਹਾਂ। ਬਸ ਉਹਦੇ ਵਿੱਚ ਜਿਹੜਾ ਆਪਾਂ ਆਹ ਹੈਂਡਲ ਤਿਆਰ ਕਰਨਾ, ਉਹਦੇ ਵਿੱਚ ਥੋੜਾ ਜਿਹਾ ਡਿਜ਼ਾਈਨ ਦੇ ਵਿੱਚ ਫਰਕ ਪਾਇਆ ਜਾਂਦਾ ਹੁੰਦਾ, ਉਹ ਆਪਾਂ ਅੱਗੇ ਬਣਾਵਾਂਗੇ ਜੇ ਆਪਾਂ ਦੋ ਚਾਰ ਮਾਡਲ ਹੋਰ ਤਿਆਰ ਕਰਨੇ ਹੋਏ। ਤੇ ਉਮੀਦ ਕਰਦਾ ਦੋਸਤੋ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਤੇ ਬਾਕੀ ਬਾਈ ਜਿਹੜਾ ਆਪਣੇ ਜੁਗਾੜ ਦਾ ਸਿਲਸਿਲਾ ਉਹ ਐਂ ਜਾਰੀ ਰਹੂਗਾ। ਤੇ ਜਿਹੜੇ ਨਵੇਂ ਵੀਰ ਆ ਰਹੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ thank you. ਤੇ ਹੁਣ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੇਂ ਜੁਗਾੜ ਨਾਲ।